ਆਹ ਹਾਲਾਤ ਦੇਖੋ ਵੀਰ ਦੇ ਤੁਸੀਂ, ਸਾਡਾ ਪੰਜਾਬੀ ਭਰਾ ਜੀ, ਸਾਡੇ ਪੰਜਾਬ ਦੇ ਅੱਜ ਆਹ ਹਾਲਾਤ ਹੋ ਚੁੱਕੇ ਨੇ। ਬਾਪੂ ਜੀ, ਠੀਕ ਹੋ ਤੁਸੀਂ? ਔਰ ਮੈਂ ਕਹੂੰਗਾ ਜੀ, ਅੱਛਾ, ਦਰਦ ਹੁੰਦਾ ਜੀ? ਉਹ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਇਹ ਹਾਲਾਤਾਂ ਦੇ ਵਿੱਚ ਜਿਹੜੇ ਇਹ ਬਾਪੂ ਜੀ ਘੁੰਮਦੇ ਫਿਰ ਰਹੇ ਨੇ। ਇਹ ਵੀਰਾਂ ਦਾ ਧੰਨਵਾਦ ਆ ਜਿਹੜੇ ਮਤਲਬ ਲੈ ਕੇ ਆਏ ਵੀਰ ਹੋਣੀ। ਤੁਸੀਂ ਦੇਖ ਰਹੇ ਹੋ ਸੰਗਤ ਜੀ, ਦੇਖੋ ਤੁਸੀਂ ਕਿੰਨੇ ਕੁ ਪਤਾ ਨਹੀਂ ਕੱਪੜੇ ਜਿਹੜੇ ਗਰਮੀ ਨਾਲ ਗਿੱਲੇ ਹੋਏ ਵੇ ਔਰ ਬਾਥਰੂਮ ਨਾਲ ਗਿੱਲੇ ਹੋਏ ਵੇ ਨੇ ਜੀ। ਕਿੰਨੇ ਕੁ ਹਾਲਾਤ ਕ੍ਰਿਟੀਕਲ ਹੋਣਗੇ ਤੁਹਾਡੇ ਸਾਹਮਣੇ ਆ ਜੀ। ਕਿੰਨੇ ਕੁ ਨਰਕਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਹੋ ਜਾਂਦਾ ਇਨਸਾਨ। ਹੁਣ ਪਤਾ ਨਹੀਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਐਸੀਆਂ ਘਟਨਾਵਾਂ ਵਾਪਰੀਆਂ, ਕੀ ਇਹਨਾਂ ਦੀ ਜ਼ਿੰਦਗੀ 'ਚ ਐਸਾ ਹੋਇਆ ਹੋਊਗਾ ਜਿਹੜੇ ਆਹ ਜ਼ਿੰਦਗੀ ਜੀਣ ਤੇ ਮਜਬੂਰ ਹੋ ਗਏ। ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਵੀ ਤਾਕਤ ਦੇਵੇ ਔਰ ਤੁਸੀਂ ਵੀ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ ਤੇ ਢੇਰ ਲਾਈ ਚੱਲੋ ਜੀ। ਮਹਾਰਾਜ, ਮਹਾਰਾਜ, ਦੇਖੋ ਤੁਸੀਂ ਹਾਲਾਤ ਬਾਪੂ ਜੀ ਦੇ। ਵਾਹਿਗੁਰੂ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਦੇਖੋ ਤੁਸੀਂ ਸੰਗਤ ਜੀ, ਗਰਮੀ 'ਚ ਇੰਨੇ ਕੁ ਕੱਪੜੇ, ਰਬੜ ਬੜੀ ਵੀ ਹੈ ਜੀ। ਕੱਢ ਦੋ, ਕੱਢ ਦੋ, ਕੱਢ ਦੋ ਰਬੜ ਤੇ। ਉਹ ਵਾਹ ਜੀ ਵਾਹ। ਠੀਕ ਹੋ? ਠੀਕ ਹੋ ਤੁਸੀਂ? ਠੀਕ ਹੋ ਤੁਸੀਂ? ਆਹ ਕੱਢ ਦੋ, ਬਨੈਣ ਕੱਢੋ ਜੀ। ਓ ਵਾਹਿਗੁਰੂ, ਇਹ ਬਾਹਾਂ ਤੇ ਝਰੀਟਾਂ ਕਿਤੇ ਡਿੱਗੇ ਹੋਣਗੇ। ਕੈਂਚੀ ਨਾਲ ਕੱਟ ਦੋ ਜੇ ਨਹੀਂ ਨਿਕਲਦੇ ਜੀ। ਵਾਹਿਗੁਰੂ ਸੱਚਾ ਪਾਤਸ਼ਾਹ। ਤੁਸੀਂ ਦੇਖੋ ਸੰਗਤ ਜੀ, ਜਰੂਰ ਵੀਡੀਓ ਨੂੰ ਸ਼ੇਅਰ ਕਰਨਾ ਸਾਰੇ ਭੈਣ ਭਰਾਵਾਂ ਨੇ, ਤਾਂ ਜੋ ਇਹਨਾਂ ਦਾ ਘਰ ਆਪਾਂ ਨੂੰ ਮਿਲ ਸਕੇ ਔਰ ਇਹਨਾਂ ਦੀ ਫੈਮਿਲੀ ਦਾ ਪਤਾ ਲੱਗ ਸਕੇ ਵੀ ਇਹਨਾਂ ਦਾ ਪਰਿਵਾਰ ਕਿੱਥੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਲਚਕਾਣੀ ਪਿੰਡ ਦੇ ਵਿੱਚ Apna farz seva society ਦੇ ਵਿੱਚ ਖੜ੍ਹੇ ਹਾਂ ਜੀ। ਇੱਕ ਵੀਰ ਸਾਨੂੰ ਅੰਬਾਲੇ ਸ਼ਹਿਰ ਤੋਂ ਮਿਲੇ ਸੀਗੇ ਜੀ। ਬਹੁਤ ਹੀ ਦਰਦਨਾਕ ਹਾਲਾਤਾਂ ਦੇ ਵਿੱਚ ਇੱਕ ਵੀਰ ਸਾਨੂੰ ਨੌਜਵਾਨ ਰਾਤ ਨੂੰ ਛੱਡ ਕੇ ਗਏ ਸੀ ਬਜ਼ੁਰਗਾਂ ਨੂੰ। ਬਹੁਤ ਪਾਟੇ ਵੇ ਕੱਪੜੇ ਔਰ ਬਹੁਤ ਹੀ ਤਰਸਯੋਗ ਹਾਲਾਤਾਂ ਦੇ ਵਿੱਚ ਸੜਕਾਂ ਤੇ ਜਿਹੜੀ ਆਪਣੀ ਜ਼ਿੰਦਗੀ ਕੱਟਦੇ ਫਿਰਦੇ ਸੀ। ਉਹਨਾਂ ਨੂੰ ਅਸੀਂ ਆਪਣੇ ਕੋਲ ਜਦੋਂ Apna farz seva society ਦੇ ਵਿੱਚ ਰੱਖਿਆ, ਅੱਜ ਤੋਂ ਮੈਨੂੰ ਲੱਗਦਾ ਸਾਲ ਹੋ ਗਿਆ ਹੋਊ ਬਾਪੂ ਜੀ। ਓਕੇ, ਸਾਲ ਹੋ ਗਿਆ ਹੋਊਗਾ ਤੇ ਅੰਬਾਲੇ ਸ਼ਹਿਰ ਤੋਂ ਕੋਈ ਨੌਜਵਾਨ ਛੱਡ ਕੇ ਗਏ ਸੀ ਜੀ। ਉਸ ਵੀਰ ਦਾ ਨਾਮ ਸਾਨੂੰ ਤਾਂ ਨਹੀਂ ਪਤਾ ਸੀਗਾ, ਪਰ ਉਹਨਾਂ ਦਾ ਨਾਮ ਸਾਨੂੰ ਅੱਜ ਪਤਾ ਲੱਗਿਆ ਵੀ ਉਹਨਾਂ ਦਾ ਨਾਮ ਭੋਲਾ, ਇਹ ਉਹਨਾਂ ਦੇ ਪਿਤਾ ਜੀ ਨੇ ਔਰ ਉਹਨਾਂ ਦੇ ਇਹ ਬ੍ਰਦਰ ਨੇ ਗੁਰਜੀਤ ਸਿੰਘ ਜੀ, ਔਰ ਨਾਲ ਪਿੰਡ ਵਾਸੀ ਨੇ। ਅੱਜ ਆਪਣੇ ਪਰਿਵਾਰਕ ਮੈਂਬਰ ਨੂੰ ਲੈਣ ਲਈ ਆਏ ਨੇ ਜੀ। ਬੜੀ ਗੁਰੂ ਸਾਹਿਬ ਦੀ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਐਸੀ ਕੋਈ ਮਿਹਰ, ਜਿਹੜੇ ਇੱਦਾਂ ਦੇ ਵੀਰ ਆਪਣੇ ਆਪਣੇ ਘਰੇ ਜਾ ਰਹੇ ਨੇ, ਕਿਉਂਕਿ ਸੜਕਾਂ ਤੇ ਬਹੁਤ, ਤੁਹਾਡੇ ਆਲੇ ਦੁਆਲੇ ਬਹੁਤ ਐਸੇ ਵੀਰ ਤੁਹਾਨੂੰ ਮਿਲਣਗੇ ਜਿਹੜੇ ਐਸੇ ਹਾਲਾਤਾਂ 'ਚ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਆਪ ਜੀ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਿਆ ਕਰੋ, ਉਹਨਾਂ ਰੂਹਾਂ ਨੂੰ ਬਿਠਾ ਕੇ ਉਹਨਾਂ ਨਾਲ ਪ੍ਰੇਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਡਰਿਆ ਨਾ ਕਰੋ। ਉਹਨਾਂ ਨੂੰ ਪੁੱਛੋ ਵੀ ਤੁਹਾਡੇ ਮਾਂ-ਬਾਪ ਕੌਣ ਨੇ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕਿਹੜਾ ਤੁਹਾਡਾ ਜ਼ਿਲ੍ਹਾ, ਤੁਹਾਨੂੰ ਕੀ ਚੀਜ਼ ਦੀ ਲੋੜ ਆ, ਕਿੱਥੇ ਪਹੁੰਚਾਈਏ, ਕਿਉਂਕਿ ਆਪ ਜੀ ਸਿੱਧੇ ਹੀ ਸੰਸਥਾਵਾਂ ਨੂੰ ਨਾ, ਕਿਉਂਕਿ ਕਈ ਵਾਰੀ ਤੁਹਾਨੂੰ ਹੀ ਉਹ ਐਡਰੈਸ ਦੱਸ ਸਕਦੇ ਨੇ। ਬੜੇ ਵੀਰ ਇੱਦਾਂ ਘਰ ਪਹੁੰਚ ਸਕਦੇ ਨੇ। ਬਾਪੂ ਜੀ, ਤੁਹਾਡਾ ਕੀ ਨਾਮ ਆ ਜੀ?
ਕਿਰਪਾਲ ਸਿੰਘ ਹੈ ਜੀ।
ਕਿਰਪਾਲ ਸਿੰਘ। ਬਾਪੂ ਜੀ, ਕਿਹੜਾ ਪਿੰਡ ਹੈ ਜੀ?
ਜੱਸੀ ਪਾ ਵਾਲੇ ਜੀ।
ਇਹ ਕਿੱਥੇ ਪੈਂਦਾ ਜੀ?
ਬਠਿੰਡੇ ਦੇ ਨਾਲ ਹੀ ਹੈ ਜੀ।
ਅੱਛਾ, ਆਪ ਜੀ ਫੋਟੋ ਦਿਖਾਇਓ ਜੀ ਕੋਈ ਵੀਰ ਦੀ, ਜਿਹੜਾ ਵੀਰ ਲਾਪਤਾ ਜੀ। ਤੇ ਤੁਸੀਂ ਵੀ ਇਸ ਪਿੰਡ ਵਾਸੀ ਹੋ ਜੀ ਤੁਸੀਂ? ਠੀਕ ਹੈ ਜੀ।
ਕੋਈ ਫੋਟੋ ਦਿਖਾ ਦਿਓ ਜੀ ਵੀਰ ਦੀ। ਠੀਕ ਹੈ ਜੀ, ਠੀਕ ਹੈ ਜੀ। 3 ਸਾਲ ਤੋਂ ਲਾਪਤਾ ਦੱਸਿਆ ਤੁਸੀਂ? 4 ਸਾਲ ਤੋਂ ਲਾਪਤਾ ਜੀ। ਸਾਨੂੰ ਤਾਂ ਫਿਰ ਸਾਲ ਕੁ ਤੋਂ ਹੀ।
ਅਸਲੀ ਨਾਂ ਤਾਂ ਊਂ ਭੋਲਾ ਉਰਫ ਹੈ।
ਹਾਂਜੀ।
ਤੇ ਆਹ ਦੇਖੋ ਜੀ, ਆਹ ਮੇਰੀ ਫੋਟੋ ਹੈ।
ਅੱਛਾ ਜੀ, ਅੱਛਾ।
ਇਹਦਾ ਕਾਰਡ ਹੈ ਜੀ, ਆਹ ਛੋਟੇ ਪੜ੍ਹ 12 ਪਲੱਸ 2 ਪੜ੍ਹਿਆ ਜੀ।
ਠੀਕ ਹੈ, ਠੀਕ। ਉਮਰ ਕਿੰਨੀ ਕੁ ਇਹਨਾਂ ਦੀ ਜੀ?
ਇਹਦੀ 48.5 ਸਾਲ।
48.5 ਸਾਲ ਹੈ। ਤੁਹਾਡੇ ਤੋਂ ਵੱਡੇ ਨੇ ਉਮਰ 'ਚ ਜੀ।
ਹਾਂਜੀ। ਆਹ ਦੇਖੋ ਜੀ, ਆਹ ਗੁਰਜੀਤ ਹੈ, ਆਹ ਭੋਲਾ ਹੈ।
ਅੱਛਾ, ਹਾਂਜੀ, ਹਾਂਜੀ, ਹਾਂਜੀ। ਅੱਛਾ, ਦੋਏ ਭਰਾ ਨੇ ਜੀ।
ਹਾਂਜੀ, ਦੋਈ।
ਠੀਕ ਹੈ, ਠੀਕ ਹੈ ਜੀ।
ਸਾਰਾ ਕੁਝ।
ਮਾਤਾ, ਤੁਹਾਡੇ ਮਾਤਾ ਜੀ ਹੈਗੇ ਵੀਰ ਉਹਨਾਂ ਦੇ?
ਹਾਂਜੀ, ਹਾਂ।
ਠੀਕ ਹੈ, ਠੀਕ ਹੈ।
ਮਾਤਾ ਜੀ ਆਹ।
ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ ਜੀ।
ਵਧੀਆ ਤਕੜੇ ਨੇ।
ਅੱਛਾ, ਉਹ ਅਮਰਜੀਤ ਨਾਮ ਹੈ ਜੀ।
ਹਾਂਜੀ, ਅਮਰਜੀਤ ਹੈ ਜੀ ਕਾਗਜ਼।
ਠੀਕ ਹੈ, ਠੀਕ ਹੈ ਜੀ।
ਪਿੰਡ 'ਚ ਭੋਲਾ ਹੀ ਕਹਿੰਦੇ ਨੇ ਇਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਭੋਲਾ ਹੀ ਕਹਿੰਦਾ ਇਹ ਵੀ ਮੇਰਾ ਨਾਂ ਭੋਲਾ ਹੈ।
ਠੀਕ ਹੈ, ਠੀਕ ਹੈ ਜੀ। ਚਲੋ, ਬਹੁਤ ਵਧੀਆ, ਖੁਸ਼ੀ ਹੈ ਜਿਹੜਾ ਘਰ ਜਾ ਰਹੇ ਨੇ। ਪਹਿਲਾਂ ਨਾਲੋਂ, ਮਤਲਬ ਪਹਿਲਾਂ ਨਾਲੋਂ ਤਾਂ ਹਾਲਾਤ ਬਹੁਤ ਚੰਗੇ ਨੇ ਜੀ।
ਉਹਦੇ ਪਰਮਾਤਮਾ ਕਿਰਪਾ ਮਾਲਕ ਦੀ ਤੁਹਾਡੇ ਤੇ ਜੀ।
ਤੁਸੀਂ ਫੋਟੋ ਦੇਖੀ ਹੋਈ ਹੈ ਜੀ।
ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਜੀ, ਇਹੋ ਜਿਹੀ ਸੇਵਾ ਕਰ ਰਹੇ ਹੋ ਜੀ ਕੋਈ। ਹਾਂ, ਉਦੋਂ ਸਾਰੀ ਵੇਖਿਆ ਜੀ ਉਹ ਤੁਹਾਡੀ।
ਉਦੋਂ ਅੱਜ ਤੋਂ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਸੀ ਜੀ?
ਸਾਨੂੰ ਪਤਾ ਲੱਗਾ, ਉਹ ਆਪਣੇ ਗੁਰੂ ਸਾਹਿਬ ਵਾਲੇ ਬਾਈ ਜੀ ਨੇ ਫੋਨ ਕਰਿਆ ਕਿਸੇ ਬੰਦੇ ਨੇ, ਉਹਨਾਂ ਨੇ ਕਰਿਆ ਜੀ, ਗੁਰੂ ਕੇ
ਦੇਖੋ ਸੰਗਤ ਜੀ, ਅਸੀਂ ਤਾਂ ਕਹਿੰਦੇ ਹੁੰਦੇ ਆ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਦੇਖੋ, ਇਹਨਾਂ ਨੂੰ ਸਾਲ ਹੋ ਗਿਆ ਭੋਲੇ ਬਾਈ ਨੂੰ ਆਪਣੇ ਕੋਲੇ।
ਜੀ, ਵੀਡੀਓ ਸਾਨੂੰ ਪਤਾ ਲੱਗ ਗਿਆ ਫੋਟੋ ਤੋਂ।
ਸਾਲ ਹੋ ਗਿਆ ਜੀ, ਸਾਲ ਪਹਿਲਾਂ ਵੀਡੀਓ ਪਾਈ ਤੀ। ਜੇਕਰ ਆਪ ਜੀ ਉਹਨੂੰ ਸ਼ੇਅਰ ਕਰ ਦਿੰਦੇ ਤਾਂ ਇੱਕ ਸਾਲ ਪਹਿਲਾਂ ਵੀਰ ਆਪਣੇ ਘਰ ਇਨਸਾਨ ਜਾ ਸਕਦਾ ਸੀਗਾ ਜੀ। ਆਪ ਜੀ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਜਿਹੜੀਆਂ ਸੰਸਥਾਵਾਂ ਦੀਆਂ ਵੀਡੀਓ ਹੁੰਦੀਆਂ ਨੇ, ਉਹਨਾਂ ਦਾ ਮਕਸਦ ਹੁੰਦਾ ਕੋਈ ਨਾ ਕੋਈ, ਜਾਂ ਤਾਂ ਘਰ ਪਹੁੰਚਾਉਣਾ ਹੁੰਦਾ, ਜਾਂ ਕਿਸੇ ਦਾ ਘਰ ਲੱਭਣਾ ਹੁੰਦਾ, ਜਾਂ ਕੋਈ ਐਸਾ ਸੁਨੇਹਾ ਹੁੰਦਾ। ਸਾਨੂੰ ਆਸ ਹੁੰਦੀ ਹੈ ਤੁਹਾਡੇ ਅੱਗੇ। ਆਪ ਜੀ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਇਨਸਾਨ ਦਾ ਜਲਦੀ ਘਰ ਜਿਹੜਾ ਆਪਾਂ ਨੂੰ ਮਿਲ ਜੇ। ਆਜੋ, ਆਪਾਂ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ, ਨਾਲ ਸੰਗਤ ਨੂੰ ਵੀ ਮਿਲਾਉਂਦੇ ਹਾਂ। ਇਸ ਟਾਈਮ ਅਸੀਂ Apna farz seva society ਦੇ ਵਿੱਚ ਹਾਂ ਜੀ, ਲਚਕਾਣੀ ਪਿੰਡ ਦੇ ਵਿੱਚ। ਅੱਜ ਕਾਫੀ ਮਰੀਜ਼ ਆਏ ਨੇ ਜੀ ਦਵਾਈ ਲੈਣ ਲਈ। 200 ਦੇ ਕਰੀਬ ਮਰੀਜ਼ ਅੱਜ ਆਪਣਾ ਕਾਰਡ ਬਣਵਾਉਣ ਲਈ ਆਏ ਨੇ। ਅਸੀਂ ਕਾਰਡ ਇੱਕ ਇਸ਼ੂ ਕਰਦੇ ਹਾਂ ਸੰਗਤ ਜੀ, ਉਹ ਤੋਂ ਫਿਰ ਸਰਕਾਰੀ ਹਸਪੀਟਲ ਡਾਕਟਰ ਨੂੰ ਚੈੱਕਅਪ ਕਰਾਉਂਦੇ ਨੇ ਮਰੀਜ਼, ਫਿਰ ਜਿਹੜਾ ਸੰਸਥਾ ਦਾ ਅਕਾਊਂਟ ਆ ਉਹਦੇ ਵਿੱਚੋਂ ਜਿਹੜੀ ਦਵਾਈ ਜਿਹੜੀ ਉਹ ਲੈਂਦੇ ਨੇ ਜਾਂ ਮੈਡੀਕਲ ਸਟੋਰ ਤੋਂ। ਇੱਦਾਂ ਫਿਰ ਮਰੀਜ਼ਾਂ ਦਾ ਜਿਹੜਾ ਇਲਾਜ ਜਿਹੜਾ ਚੱਲ ਰਿਹਾ ਸੰਗਤ ਜੀ। ਔਰ ਇੱਥੇ ਹੀ ਵੀਰ ਬੈਠਾ ਸੀਗਾ ਜੀ, ਅਸੀਂ ਤੁਹਾਨੂੰ ਮਿਲਵਾਉਂਦੇ ਹਾਂ। ਭੋਲਾ ਸਿੰਘ ਕਿੱਥੇ ਨੇ ਜੀ? ਭੋਲਾ ਸਿੰਘ। ਅੱਛਾ ਜੀ, ਬੁਲਾਇਓ ਜੀ, ਬੁਲਾਇਓ ਜੀ, ਬੁਲਾਇਓ। ਔਰ ਇੱਦਾਂ ਹੀ ਸੰਗਤ ਜੀ, ਮੈਂ ਕਹੂੰਗਾ ਜ਼ਰੂਰ ਸੰਸਥਾ ਦੀ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਕੁਛ ਨਹੀਂ ਪਤਾ ਕਿਹੜੇ ਇਨਸਾਨ ਦਾ ਕਿਹੜੀ ਵੀਡੀਓ ਤੋਂ ਘਰ ਲੱਭ ਜਾਵੇ। ਤੁਹਾਡੀ ਵੀਡੀਓ ਦੇਖਣ ਨਾਲ, ਸ਼ੇਅਰ ਕਰਨ ਨਾਲ ਬਹੁਤ ਮਤਲਬ ਵੱਡਾ ਸਾਡਾ ਜਿਹੜਾ ਮਸਲਾ ਹੱਲ ਹੋ ਜਾਂਦਾ, ਕਿਉਂਕਿ ਅਸੀਂ ਇਹਨਾਂ ਦੇ ਘਰ ਲੱਭਦੇ ਹੁੰਦੇ ਹਾਂ ਸੰਗਤ ਜੀ। ਇਸ ਟਾਈਮ 100 ਮੈਂਬਰ ਰਹਿ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਚੋਂ 10-15 ਜਾਣੇ ਇੱਦਾਂ ਦੇ ਨੇ ਜਿਨ੍ਹਾਂ ਦੇ ਘਰ ਲੱਭਣੇ ਬਾਕੀ ਨੇ, ਤਾਂ ਜੋ ਇਹਨਾਂ ਦੇ ਘਰ ਲੱਭਣ, ਆਪਾਂ ਹੋਰ ਕਿਸੇ ਲੋੜਵੰਦ ਵੀਰਾਂ ਨੂੰ ਲਿਆ ਕੇ ਉਹਨਾਂ ਦੇ ਜਿਹੜੇ ਇਲਾਜ ਕਰ ਸਕੀਏ ਜੀ। ਆਪ ਜੀ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਜ਼ਰੂਰ ਖੜ੍ਹ ਕੇ ਜਾਇਆ ਕਰੋ ਸੰਗਤ ਜੀ, ਤਾਂ ਜੋ ਇਹਨਾਂ ਵੀਰਾਂ ਨੂੰ ਵੀ ਹੌਸਲਾ ਮਿਲਦਾ ਔਰ ਸੰਸਥਾ ਨੂੰ ਵੀ ਜਿਹੜਾ ਹੌਸਲਾ ਮਿਲਦਾ, ਅਸੀਂ ਹੋਰ ਜਿਹੜਾ ਇਹ ਚੰਗਾ ਕਾਰਜ। ਉਹ ਬਾਪੂ ਜੀ ਅੰਦਰੋਂ ਆ ਰਹੇ ਨੇ ਜੀ। ਦੇਖੋ ਜੀ, ਇਹੀ ਨੇ ਜੀ ਆਪ ਜੀ ਦੇ ਪਰਿਵਾਰਕ ਮੈਂਬਰ। ਮਿਲੋ ਜੀ ਫਿਰ। ਵਾਹ ਜੀ ਵਾਹ, ਦੇਖਦੇ ਹਾਂ ਪਹਿਚਾਣਦਾ ਜੀ। ਵਾਹ ਜੀ ਵਾਹ, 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 ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ। ਕੀ ਕਹਿੰਦਾ ਜੀ? ਕੀ ਨਾਮ ਆ ਜੀ ਇਹਨਾਂ ਦਾ?
ਮੀਤਾ ਸਿੰਘ।
ਮੀਤਾ ਸਿੰਘ। ਉਹ ਤੁਹਾਡੇ ਭਰਾ ਦਾ ਕੀ ਨਾਮ ਹੈ ਜੀ?
ਦਲਜੀਤ ਸਿੰਘ।
ਪਿਤਾ ਜੀ ਦਾ?
ਕਿਰਪਾਲ ਸਿੰਘ।
ਅੱਛਾ ਜੀ। ਉਹ ਬਾਈ ਦਾ?
ਇਹ ਮੱਖਣ।
ਅੱਛਾ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਆਪਣਾ ਪਿੰਡ?
ਦੋ ਲੱਗਦਾ ਸੀ।
ਹੈ ਜੀ?
ਦੋ ਲੱਗਦਾ ਸੀ ਟੀਚਰ।
ਤੁਸੀਂ ਅੰਬਾਲੇ ਕਾਹਤੋਂ ਵਗ ਗਏ ਤੇ ਇੰਨੀ ਦੂਰ ਜੀ?
ਉਹ ਜਿਹੜੇ ਮੈਂ ਗੁਰਦੁਆਰਾ ਸਾਹਿਬ।
ਬਾਈ ਜੀ, ਸਾਡੇ ਕੋਲ ਤਾਂ ਸਾਲ ਤੋਂ ਨੇ, ਫਿਰ ਪਹਿਲਾਂ 2-3 ਸਾਲ ਕਿੱਥੇ ਰਹੇ ਜੀ?
ਉਹ ਸਹੀ ਨਹੀਂ, ਕਿਰੋਂ ਟੱਪ ਜਾਂਦੇ ਸੀ ਜੀ ਕਿਰੋਂ।
ਹੈ ਜੀ।
ਕਾਫੀ ਇਹ ਪਹਿਲਾਂ ਵੀ ਇੱਕ ਦੋ ਵਾਰ ਨਾ ਪਹਿਲਾਂ ਵੀ ਚਲੇ ਗਏ ਸੀਗੇ, ਜਿਵੇਂ ਵੀ ਪਲੱਸ 2 ਚ ਜਾ ਕੇ ਨਾ ਵਧੀਆ ਪੜ੍ਹਦਾ ਸੀ, ਜ਼ਿਆਦਾ ਹੁਸ਼ਿਆਰ ਸੀਗਾ, ਪੜ੍ਹਾਈ 'ਚ ਲੱਗਾ ਰਹਿੰਦਾ ਸੀਗਾ।
ਓਕੇ ਜੀ।
ਤੇ ਪੜ੍ਹਾਈ ਕਰਕੇ ਇਹਦੇ ਮਤਲਬ ਬੋਝ ਪਿਆ ਦਿਮਾਗ ਤੇ। ਤੇ ਉਸ ਤੋਂ ਬਾਅਦ ਇੱਕ ਦੋ ਵਾਰ ਟੱਪ ਕੇ ਜਿਵੇਂ 2-3 ਸਾਲ ਬਾਅਦ ਕਿਸੇ ਨੇ ਦੱਸ ਪਾਤੀ, ਉਦੋਂ ਲੱਭ ਲਿਆ, ਉਦੋਂ ਮੀਡੀਆ ਨਹੀਂ ਹੁੰਦਾ ਸੀਗਾ। ਤੇ ਹੁਣ ਮੀਡੀਆ ਸੀ ਪਰ ਕੋਈ ਵੀਡੀਓ ਵੀ ਨਹੀਂ ਆਈ ਇਹਦੀ, ਕੋਈ ਵੀ ਮਤਲਬ ਕੋਈ ਲਿੰਕ ਨਹੀਂ ਹੋਇਆ। ਜਿਵੇਂ ਹੁਣ ਜਿਵੇਂ ਉਹ ਮੁੰਡੇ ਰਾਹੀਂ ਹੋਇਆ ਹਨਾ, ਕੋਠੇ ਗੁਰੂ ਸਾਹਿਬ ਦੇ ਕੋਈ ਤੁਹਾਡੇ ਨਾਲ ਜੁੜੇ ਹੋਣਗੇ। ਤੁਹਾਡੀਆਂ ਮੈਂ ਵੀਡੀਓ ਲਗਾਤਾਰ ਦੇਖਦਾ ਜਦੋਂ ਵੀ ਤੁਸੀਂ ਰੈਸਕਿਊ ਕਰਦੇ ਹੋ ਹੋਰ। ਕੁਦਰਤੀ ਬਸ ਇਹ ਵੀਡੀਓ ਕਿਤੇ ਮਤਲਬ ਦਿਮਾਗ ਸਾਹਮਣੇ ਨਹੀਂ ਆਈ ਜਾਂ ਹਾਂ ਸਕਿਪ ਹੋ ਗਈ ਕਿਤੇ। ਤੇ ਜਿਵੇਂ ਰਾਤ ਦੇਖੀ ਮੈਂ, ਫਿਰ ਇਹਨਾਂ ਕੋਲ ਛੋਟੀ ਸੀ, ਉਹਨਾਂ ਨੇ ਲਿੰਕ ਭੇਜਿਆ ਛੋਟਾ ਜਿਹਾ।
ਅੱਛਾ ਜੀ।
ਫਿਰ ਮੈਂ ਉਹਨਾਂ ਨੂੰ ਸਵੇਰੇ ਪ੍ਰੋਪਰ ਦਿਖਾਈ, 15 ਮਿੰਟ ਦੀ ਵੀਡੀਓ ਸੀ ਉਹ, ਫਿਰ ਦਿਖਾਈ ਤੇ ਫਿਰ ਉਸ ਤੋਂ ਬਾਅਦ ਚਲੋ ਅਸੀਂ ਇੱਧਰ ਆਏ ਹਨਾ ਜੀ। ਚਲੋ ਧੰਨਵਾਦ ਆ ਜੀ ਸੰਸਥਾ ਦਾ, ਇੰਨੇ ਪਰਿਵਾਰ ਨੂੰ ਬਹੁਤ ਵੱਡਾ ਭਗਤ ਪੂਰਨ ਸਿੰਘ ਵਾਂਗੂ ਤੁਸੀਂ ਉਹਨਾਂ ਦੀ ਮਿਸਾਲ, ਜਿਵੇਂ ਮਿਸਾਲ ਆ ਉਹਨਾਂ ਦੀ, ਹਾਂਜੀ ਹਾਂਜੀ, ਉਹਨਾਂ ਵਾਂਗੂ ਕੰਮ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ ਤਾਂ। ਤੇ ਪਰਿਵਾਰ ਨੂੰ ਕਿਸੇ ਬਹੁਤ ਅੱਜ ਕੱਲ੍ਹ ਆਪਦੇ ਪਰਿਵਾਰਾਂ ਨੂੰ ਵੀ ਛੱਡ ਦਿੰਦੇ ਜੀ ਲੋਕ, ਤੁਸੀਂ ਮਤਲਬ ਇਹ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ ਇਹ।
ਬਿਲਕੁਲ ਜੀ, ਬਿਲਕੁਲ। ਔਰ ਇੱਕ ਨਾ ਜੀ ਇਹਨਾਂ ਦੇ ਬਜ਼ੁਰਗਾਂ ਦੀ ਨਾ ਉਰੇ ਬਾਂਹ ਤੇ ਐਡਰੈਸ ਜ਼ਰੂਰ ਲਿਖਾ ਦਿਓ ਜੀ, ਇਹ ਬਹੁਤ ਜ਼ਰੂਰੀ ਹੈ ਜੀ। ਜਦੋਂ ਇਹ ਲਾਪਤਾ ਹੋਣਗੇ ਤਾਂ ਨਾਲ ਦੀ ਨਾਲ ਘਰੇ ਆਉਣਗੇ।
ਜੱਸੀ ਤੁਸੀਂ ਸਾਰਾ ਨਾਂ ਹੀ ਲਿਖਾਵਾਂ।
ਓਕੇ, ਹਾਂਜੀ, ਨਾਮ ਲਿਖਾ ਦਿਓ ਜੀ। ਜੇ ਕੋਸ਼ਿਸ਼ ਕਰੋ ਮੋਬਾਈਲ ਨੰਬਰ, ਫਿਰ ਤਾਂ ਜਮੀ ਸੌਖਾ। ਹਾਂਜੀ ਹਾਂਜੀ, ਇੱਕ ਪੱਕਾ ਨੰਬਰ ਆਪ ਜੀ ਜ਼ਰੂਰ ਲਿਖੋ, ਗੁਰਜੀਤ ਵੀਰੇ ਦਾ ਲਿਖ ਦਿਓ ਜੀ। ਤੇ ਦਵਾਈ ਉਹਨਾਂ ਦੀ ਚੱਲ ਰਹੀ ਹੈ, ਦਵਾਈ ਉਰੋਂ ਤੁਸੀਂ ਲੈਂਦੇ ਰਹੋ ਜੀ, ਪਹਿਲਾਂ ਨਾਲੋਂ ਸ਼ਾਂਤ ਰਹਿਣਗੇ, ਇਦਾਂ ਨਹੀਂ ਕਰਨਗੇ ਜਿਵੇਂ ਪਹਿਲਾਂ ਕਰਦੇ ਤੇ ਜੀ।
ਪਹਿਲਾਂ ਵੀ ਇਹਨਾਂ ਨੂੰ ਜਦੋਂ ਦਵਾਈ ਸਟਾਰਟ ਕਰੀ, ਉਦੋਂ ਨਾ ਬੈਠੇ ਬੈਠੇ ਜਿਵੇਂ ਐਂ ਸੀਗਾ ਵੀ ਮਾੜਾ ਮੋਟਾ ਬਾਹਰ ਜਾਣ ਲੱਗ ਗਿਆ, ਮੁੜਨ ਲੱਗ ਗਿਆ, ਇਹਨਾਂ ਨੇ ਧਿਆਨ ਦੇ ਵੀ ਚਲ ਮਾੜਾ ਮੋਟਾ ਹੀ ਜਾਂਦਾ।
ਅੱਛਾ ਜੀ।
ਉਹ ਕਿਤੋਂ ਬਸ ਐਂ ਟੱਪ ਗਏ ਜੀ।
ਬਾਪੂ ਜੀ, ਮਤਲਬ ਇਹ ਪਹਿਲਾਂ ਜਦੋਂ ਪਲੱਸ 2 ਪੜ੍ਹਦਾ ਸੀ ਵੀਰੇ
ਮਤਲਬ ਜਮਾਂ ਠੀਕ ਸੀ ਜੀ, ਪੂਰਾ ਹੁਸ਼ਿਆਰ ਮੰਨਿਆ ਸੀ।
ਹੋਇਆ ਕੀ ਜੀ?
10 ਸਾਲਾਂ ਦਾ ਇਕੱਲਾ ਖੇਤ ਪਾਣੀ
ਪਤਾ ਨਹੀਂ ਜੀ, ਇਹ ਨੌਕਰੀ ਮਿਲ ਗਈ ਇਹਨੂੰ। ਇਹ ਫੌਜੀ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ ਜੀ, ਇਹ ਕਾਕਾ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ।
ਅੱਛਾ ਜੀ।
ਹੁਣ ਇਹ ਆਪਣਾ ਜੇਲ੍ਹ ਬਾਰਡਰ ਤੁਹਾਡੇ ਇੱਥੇ ਹੀ ਹੈ।
ਠੀਕ ਹੈ ਜੀ।
ਪਟੇਲੇ।
ਠੀਕ ਹੈ ਜੀ।
ਹੁਣ ਭਰਤੀ ਹੋ ਗਿਆ, ਟ੍ਰੇਨਿੰਗ ਤੇ ਆਇਆ। ਇਹ ਪਤਾ ਤਾਂ ਹੈ ਕੰਮ ਖਾ ਗਿਆ ਜਾਂ ਕੋਈ ਊਂ ਕੋਈ, ਰੱਬ ਨੂੰ ਪਤਾ ਇਸ ਚੀਜ਼ ਦਾ ਪ੍ਰਭਾਵ।
ਚਾਹੁੰਦਾ ਸੀਗਾ, ਇਹਦੀ ਕਿਸਮਤ ਸੀ ਖਰਾਬ ਆ। ਜਦੋਂ 10ਵੀਂ ਦੇ ਸੀਗੇ ਆਪਣੇ ਦੇ ਪੇਪਰ, 10ਵੀਂ ਦੇ ਪੇਪਰ ਹੋਏ, ਇਹਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ। ਉਦੋਂ ਨਾ ਇੰਨਾ ਰਿਜ਼ਲਟ ਮਾੜਾ, ਉਹਦੇ ਆਪਣੇ ਅੱਤਵਾਦ ਵਗੈਰਾ ਦਾ ਟਾਈਮ ਹੁੰਦਾ ਸੀ, ਖਾੜਕੂਵਾਦ ਦਾ ਹਨਾ, ਉਦੋਂ ਰਿਜ਼ਲਟ ਇੰਨਾ ਮਾੜਾ ਕੱਢਿਆ ਸਰਕਾਰ ਨੇ, ਮਤਲਬ ਸਿਸਟਮ ਜਿਹਾ ਖਰਾਬ ਸੀ ਉਦੋਂ। ਉਦੋਂ ਮਤਲਬ ਕੀ ਹੋਇਆ, ਇਹਨੂੰ ਮਤਲਬ ਵੀ ਦੋ ਹੀ ਜਣੇ ਪਾਸ, ਦੋਨਾਂ ਦੀ ਰੀ ਰਿਪੇਅਰ ਸੀ ਇਹਨਾਂ ਦੀ, ਮਤਲਬ ਰਿਜ਼ਲਟ ਹੀ ਮਾੜਾ ਆਇਆ ਸੀ ਸਾਰਾ, ਪਤਾ ਨਹੀਂ ਕਿਉਂ ਉਹਨਾਂ ਨੇ ਕੀ ਕਰਤਾ ਸੀ। ਤੇ ਉਦੋਂ ਬਸ ਟੈਨਸ਼ਨ ਹੀ ਲੱਗਿਆ, ਫਿਰ ਇਹਨੇ ਅੱਗੇ ਜਾ ਕੇ ਫਿਰ ਇਹਨੂੰ ਮਾੜਾ ਸਕੂਲ ਮਿਲਿਆ ਹਨਾ, ਮਤਲਬ ਪਲੱਸ 2 ਚ। ਫਿਰ ਉਹ ਤੋਂ ਬਾਅਦ ਇਹ ਅੱਗੇ ਪੜ੍ਹਨਾ ਚਾਹੁੰਦੇ, ਉਦੋਂ ਚਲੋ ਘਰ ਦੇ ਹਾਲਾਤ ਉਹਦਾ ਡੈਡੀ ਨੇ ਹਟਾ ਲਿਆ ਉਦੋਂ ਹਨਾ, ਫਿਰ ਉਦੋਂ ਫਿਰ ਜਮੀ ਟੈਨਸ਼ਨ ਜੀ ਲੈ ਗਿਆ ਇਹ, ਫਿਰ ਪੜ੍ਹਨ ਦਾ ਸ਼ੌਂਕ ਵਾਲਾ।
ਤੁਸੀਂ ਪੜ੍ਹਨਾ ਚਾਹੁੰਦੇ ਹੋ, ਹੁਣ ਪੜ੍ਹਨਾ ਚਾਹੁੰਦੇ ਹੋ ਜੀ?
ਨਾ ਬਸ।
ਹੁਣ ਪੜ੍ਹ ਲਓ, ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ ਜੀ। ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਹੁਣ ਵੀ ਪੜ੍ਹ ਸਕਦੇ ਹੋ ਤੁਸੀਂ।
LLB ਕਰ ਸਕਦੇ ਹੋ, ਵਕੀਲ ਬਣ ਸਕਦੇ ਹੋ ਜੀ, ਹੈਂ? ਨਾਲੇ ਸਾਡੇ ਕੇਸ ਲੜੀ ਜਾਇਆ ਕਰਿਓ ਉਰੇ, ਬਥੇਰੀ ਲੋੜ ਹੁੰਦੀ ਆ, ਹੈਂ ਜੀ? ਤੇ ਮਤਲਬ ਉਦੋਂ ਤਾਂ ਮਤਲਬ ਤੁਸੀਂ ਦੇਖੀ ਨੇ ਹਾਲਾਤ ਕੀ ਸੀ, ਹੈ ਨਾ ਜੀ? ਹਾਂਜੀ।
ਮੇਰੇ 10ਵੀਂ 33% ਨੰਬਰ ਸੀਗੇ ਜੀ, ਤੇ ਇਹ ਬਹੁਤ ਹੁਸ਼ਿਆਰ ਸੀਗਾ। ਤੇ ਮੇਰਾ ਇਹ ਵਿਚਾਰਾ ਐਂ ਹੋ ਗਿਆ ਤੇ ਮੈਂ ਦੇਖ ਲਾ ਫੌਜ ਚੋਂ 16 ਸਾਲਾਂ ਦਾ, ਫੌਜ ਚੋਂ 17 ਸਾਲਾਂ ਦਾ, ਫਿਰ ਆ ਕੇ ਜੇਲ੍ਹ ਵਾਰਡ ਹੋ ਗਿਆ। ਹੁਣ ਮੇਰੀ ਇੰਨੀ ਵਧੀਆ ਪੜ੍ਹਾਈ ਕਰ ਕਰ ਲਈ, ਸਾਡਾ ਦਿਮਾਗ ਚੱਲ ਸੀਗਾ, ਮੈਂ ਤੋਂ ਘੱਟ ਪੜ੍ਹਦਾ ਸੀ, ਥੋੜ੍ਹਾ ਜਿਹਾ ਲਾਇਕ ਸੀ, ਮੈਂ ਥੋੜ੍ਹਾ ਸ਼ਰਾਰਤੀ ਸੀਗਾ। ਹੁਣ ਮੈਂ SI, ਮਤਲਬ SI ਦੀ ਫੁੱਲ ਉਮੀਦ ਆ ਮੇਰੀ, ਇੰਨੀ ਵਧੀਆ ਤਿਆਰੀ ਕਰ ਰੱਖੀ ਆ ਮੈਂ, SI ਜਾਂ ਐਕਸਾਈਜ਼ ਇੰਸਪੈਕਟਰ ਜਾਂ ਲੇਬਰ ਇੰਸਪੈਕਟਰ, ਮੇਰਾ ਨੰਬਰ ਕਿਤੇ ਨਾ ਕਿਤੇ ਪੈਣਾ ਹੀ ਪੈਣਾ। ਮਤਲਬ ਇੰਨੀ ਤਿਆਰੀ ਕਰ ਰੱਖੀ ਆ, ਮਤਲਬ ਵੀ ਉਹ ਕਿਸਮਤ ਦੀ ਗੱਲ ਹੁੰਦੀ ਆ, ਮਤਲਬ ਵੀ ਉਹ ਮੇਰੇ 33% ਨੰਬਰ, ਮੈਨੂੰ ਅਫਸਰ ਕਹੇ ਤੋਂ ਭਰਤੀ ਕਿ ਤੇਰੇ 33% ਨੰਬਰ ਆ। ਮੈਂ ਕਿਹਾ ਜੀ ਹੁਣ ਦੇਖੋ, ਮੈਂ ਪਲੱਸ 2 ਵਾਲੇ ਤੋਂ ਬਾਅਦ ਦੇਖ, ਪਲੱਸ 2 ਮੈਂ 2015 ਚ ਕੀਤੀ ਫਿਰ।
ਬਿਲਕੁਲ, ਬਿਲਕੁਲ।
ਫੌਜ ਦੇ ਵਿੱਚ। ਤੇ ਕਿਸਮਤ ਐਂ ਘੁਮਾ ਦਿੰਦੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਮਹਾਰਾਜ ਕਿਰਪਾ ਕਰਨ। ਆਪ ਜੀ ਦਾ ਜੱਸੀ ਵਾਲਾ ਕਿਹੜਾ ਪਿੰਡ ਦੱਸਿਆ ਜੀ?
ਜੱਸੀ ਪੌ ਵਾਲੀ, ਮਾਨਸਾ ਰੋਡ ਤੇ ਪਹਿਲਾ ਹੀ ਪਿੰਡ ਹੈ ਜੀ।
ਪਹਿਲਾ ਪਿੰਡ ਹੈ ਜੀ, ਦਮਦਮਾ ਸਾਹਿਬ ਨੂੰ ਆਪਾਂ ਆਏ।
ਠੀਕ ਹੈ ਜੀ, ਠੀਕ ਹੈ, ਹੁਣ ਨਹੀਂ ਘਰੋਂ ਨਿਕਲਣਾ, ਠੀਕ ਹੈ ਜੀ।
ਜੱਸੀ ਬਠਿੰਡੇ ਨਾਲ ਹੀ ਹੈ, 3
ਤੁਹਾਨੂੰ ਸੰਸਥਾ ਦਾ ਨਾਮ ਪਤਾ ਜੀ?
ਹੈ Apna farz seva society.
ਹਾਂ, ਕਿਹੜਾ ਪਿੰਡ ਹੈ ਜੀ ਇਹ?
Lachkani.
Lachkani. ਮੇਰਾ ਨਾਮ ਪਤਾ ਜੀ?
ਸ਼ਿੰਗਾਰਾ ਸਿੰਘ।
ਹੈ ਜੀ?
ਸ਼ਿੰਗਾਰਾ ਸਿੰਘ।
ਨਾ, ਮੇਰਾ ਨਾਮ ਸ਼ਿੰਗਾਰਾ ਸਿੰਘ ਨਹੀਂ ਹੈਗਾ ਜੀ, ਸਤਪਾਲ ਸਿੰਘ ਆ ਜੀ। ਠੀਕ ਹੈ, ਉਹਨੂੰ ਯਾਦ ਰੱਖਿਓ। ਨਾਲ Pal Kharoud ਯਾਦ ਰੱਖਿਓ।
Pal Kharoud.
Pal Kharoud, ਠੀਕ ਹੈ ਜੀ। ਜੇ ਕਿਤੇ ਤੁਹਾਨੂੰ ਪੁੱਛੇ ਤੁਸੀਂ ਕਿੱਥੇ ਜਾਣਾ, ਕਿ ਉੱਥੇ ਜਾਣਾ ਲਚਕਾਣੀ Apna farz seva society 'ਚ। ਠੀਕ ਹੈ ਜੀ। ਹਾਂ, ਠੀਕ ਹੈ ਸੰਗਤ ਜੀ, ਬਹੁਤ ਧੰਨਵਾਦ ਸਾਰੀ ਸੰਗਤ ਦਾ ਹੀ। ਆਪ ਜੀ ਦੇਖ ਰਹੇ ਹੋ ਪੁਰਾਣੇ ਹਾਲਾਤਾਂ ਦੀਆਂ ਫੋਟੋਆਂ ਨਾਲ ਨਾਲ, ਤੇ ਬਹੁਤ ਧੰਨਵਾਦ। ਇੱਕ ਵੀਰ ਅੱਜ ਘਰ ਜਾ ਰਹੇ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਸਾਰੀ ਸੰਗਤ ਦੀ ਧੰਨਵਾਦ। ਆਪ ਜੀ ਆਉਂਦੇ ਜਾਂਦੇ ਜ਼ਰੂਰ ਸੰਸਥਾ 'ਚ ਖੜ੍ਹਿਆ ਕਰੋ, ਇੱਥੇ ਸਪੋਰਟ ਦੀ ਬਹੁਤ ਲੋੜ ਆ ਆਪ ਜੀ ਦੀ। ਅਸੀਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਦੱਸਿਆ ਸੰਗਤ ਜੀ, ਬਹੁਤ ਐਸੀਆਂ ਚੀਜ਼ਾਂ ਨੇ ਜੋ ਸੰਗਤ ਸੰਸਥਾ ਦੇ ਵਿੱਚ ਕਰਕੇ ਜਦੋਂ ਦੇਣਗੇ ਤਾਂ ਇਹ ਸੰਸਥਾ ਦਾ ਹੋਰ ਜਿਹੜਾ ਮਤਲਬ ਬਹੁਤ ਵੱਡੇ ਪੱਧਰ ਤੇ ਸੇਵਾ ਚੱਲ ਜੂਗੀ। ਬਿਲਡਿੰਗਾਂ ਬਹੁਤ ਵੱਡੀਆਂ ਬਣਨ ਵਾਲੀਆਂ ਨੇ ਸੰਗਤ ਜੀ, ਸ਼ੈੱਡ ਪੈਣ ਵਾਲੇ ਨੇ ਜੀ, ਹੋਰ ਬਹੁਤ ਅਸੈਸਰੀ ਹੈ ਜਿਹੜੀ ਲੈਣ ਵਾਲੀ ਹੈ ਸੰਗਤ ਜੀ, ਬਹੁਤ ਕੁਛ ਆ। ਆਪ ਜੀ ਨੂੰ ਸਾਰੀ ਸੰਗਤ ਨੂੰ ਪਤਾ। ਅਸੀਂ ਤਾਂ ਅਰਦਾਸਾਂ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅੱਗੇ ਕਰਦੇ ਹਾਂ, ਮਹਾਰਾਜ ਜੀ ਐਸੇ ਕੋਈ ਫਰਿਸ਼ਤੇ ਭੇਜਦੇ ਨੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਕਿਸੇ ਦੇ ਮਨ 'ਚ ਪਰਮਾਤਮਾ ਵਸ ਕੇ ਫਿਰ ਇੱਥੇ ਤੱਕ ਜਿਹੜੀ ਚੀਜ਼ਾਂ ਦੇ ਰੂਪ ਦੇ ਵਿੱਚ ਮਦਦ ਪਹੁੰਚਦੀ ਆ ਔਰ ਇੱਦਾਂ ਫਿਰ ਇਹ ਘਰ ਅੱਗੇ ਅੱਗੇ ਵਧ ਰਿਹਾ ਸੰਗਤ ਜੀ। ਸਾਨੂੰ ਇਹ ਲੱਗਦਾ ਵੀ ਆਉਣ ਵਾਲੇ 10 ਸਾਲਾਂ 'ਚ ਤਾਂ 5-10 ਹਜ਼ਾਰ ਬੰਦੇ ਦਾ ਵੀ ਘਰ ਬਣ ਸਕਦਾ ਜੀ, ਇਹ ਤਾਂ ਬਹੁਤ ਵੱਡੇ ਪੱਧਰ ਤੇ ਘਰ ਬਣ ਸਕਦਾ। ਗੁਰੂ ਸਾਹਿਬ ਕਿਰਪਾ ਕਰਨ, ਐਡਾ ਵੱਡਾ ਘਰ ਹੋਵੇ ਵੀ ਕਿਸੇ ਨੂੰ ਨਿਰਾਸ਼ ਨਾ ਕਰਨਾ ਪਵੇ, ਕਿਸੇ ਨੂੰ ਜਵਾਬ ਨਾ ਦੇਣਾ ਪਵੇ, ਐਡਾ ਵੱਡਾ ਘਰ ਹੋਵੇ, ਹਰੇਕ ਇਨਸਾਨ ਨੂੰ ਰੱਖ ਕੇ ਉਹਦਾ ਇਲਾਜ ਕੀਤਾ ਜਾ ਸਕੇ। ਧੰਨਵਾਦ ਜੀ। ਪਟਿਆਲੇ ਤੋਂ ਭਾਦਸੋਂ ਰੋਡ, ਲਚਕਾਣੀ ਪਿੰਡ ਦੇ ਵਿੱਚ, ਪਟਿਆਲਾ ਜ਼ਿਲ੍ਹਾ ਜੀ, ਔਰ ਨੰਬਰ ਆਪ ਜੀ ਨੂੰ ਸਕਰੀਨ ਤੇ ਆ ਹੀ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਪੂ ਜੀ, ਚਲੋ।
ਧੰਨਵਾਦ।
ਧੰਨਵਾਦ ਆ, ਸ਼ੁਕਰਾਨਾ ਗੁਰੂ ਸਾਹਿਬ ਜੀ ਦਾ ਜੀ।
ਪਰਿਵਾਰ ਕੰਨੀਓਂ ਵੀ, ਜਿੱਦੇ ਪਿੰਡ ਜੱਸੀ ਪਵਾਲੀ ਕੰਨੀਓਂ, ਮਤਲਬ ਬਹੁਤ ਬਹੁਤ ਧੰਨਵਾਦ ਹੈ ਜੀ ਦਿਲ ਤੋਂ ਜੀ।
ਸ਼ੁਕਰਾਨਾ।
ਹਾਂਜੀ, ਹਾਂਜੀ, ਤੁਸੀਂ ਜਿਹੜੀ ਸੇਵਾ ਕਰ ਰਹੇ ਹੋ, ਪ੍ਰਮਾਤਮਾ ਤੁਹਾਡੀ ਸੇਵਾ ਪ੍ਰਮਾਤਮਾ ਸਫਲੀ ਕਰਨ ਤੇ ਆਪਦੇ ਚਰਨਾਂ 'ਚ ਜੇ ਸੇਵਾ ਨੂੰ ਜਿਹੜੀ ਲੇਖਣ।
ਬਹੁਤ ਧੰਨਵਾਦ ਜੀ, ਸਾਰੇ ਨਗਰ ਦੀ ਧੰਨਵਾਦ, ਬਹੁਤ ਸਾਰਾ ਪਿਆਰ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ। ਠੀਕ ਹੈ ਜੀ ਭੋਲਾ ਸਿੰਘ ਜੀ, ਓਕੇ ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।